ਉਹ ਆਜੋ ਵੀ ਆਜੋ, ਰਸ਼ ਨਾ ਕਰੋ, ਆਜੋ ਆਜੋ ਲੰਘਿਓ, ਕੱਲਾ ਕੱਲਾ ਕਰਕੇ ਆਇਓ। ਹਾਂ ਬਈ। ਉਹ Google ਬਾਈ ਯਾਰ, ਇੱਥੇ ਨੇੜੇ ਤੇੜੇ ਲੰਗਰ ਕਿੱਥੇ ਲੱਗਿਆ? ਲੰਗਰ? ਨਾ ਪਹਿਲਾਂ ਐਂ ਦੱਸ, ਯਾਰ ਨੂੰ ਮੈਂ ਤੇਰੇ ਨਾਲ ਪੜਿਆ, ਤੂੰ ਮੈਨੂੰ ਯਾਰ ਕਹੀ ਜਾਂਦਾ। ਨਾ ਲੰਗਰ ਲੱਗਿਆ ਹੋਇਆ ਦਿੱਲੀ, ਉੱਥੇ ਚਲਾ ਜਾ। ਪਰ ਦਿੱਲੀ ਬੜਾ ਦੂਰ ਹੈ। ਫਿਰ ਜਾਣਾ ਵੀ ਜ਼ਰੂਰ ਹੈ। ਕਿਤਨੇ ਪੈਸੇ ਲੱਗੇਂਗੇ? ਨਾ ਮੈਂ ਤੈਨੂੰ ਰਿਸ਼ਤੇ ਵਾਲਾ ਦੀਦਾ। ਚੱਲ ਭੱਜ ਇੱਥੋਂ, ਚੱਲ ਚੱਲ ਵੀ ਅਗਲਾ ਆਜੋ। ਓ Google, ਇੱਕ ਗਾਣਾ ਤਾਂ ਸੁਣਾ ਦੇ ਮੱਖਣਾ ਜੈਜੀ ਬੀ ਦਾ। ਓ ਡੋਗਰਾ, ਗਾਣੇ ਚਾਹੇ ਦੋ ਸੁਣ ਲਈ ਓਏ, ਪਰ ਇਹ ਤਾਂ ਦੱਸ ਗਾਣਾ ਜੈਜੀ ਬੀ ਦਾ ਸੁਣਨਾ ਕਿ ਗੁੱਗੂ ਗਿੱਲ ਦਾ ਓਏ? ਜੈਜੀ ਬੀ ਦਾ। ਹਾਂ, ਕਿਹੜਾ ਸੁਣਨਾ ਜੈਜੀ ਬੀ ਦਾ? ਉਹ ਦੋ ਸੱਪ ਦੇ ਬੱਚੇ ਲਮਕਾ ਲੈ ਕੁੜੀ ਦੇ ਗੋਰੇ ਮੁਖ ਤੇ, ਕੁੜੀ ਦੇ ਗੋਰੇ ਮੁਖ ਤੇ। ਦੋ ਜ਼ੁਲਫਾਂ ਦੇ ਨਾਗ ਬਣਾ ਲੈ ਕੁੜੀ ਦੇ ਗੋਰੇ ਮੁਖ ਤੇ, ਕੁੜੀ ਦੇ ਗੋਰੇ ਮੁਖ ਤੇ। ਓ ਬੇਸੁਰਿਆ, ਓ ਬੇਸੁਰਿਆ, ਬਸ ਕਰ, ਬਸ ਕਰ। ਦੋ ਸੱਪ ਦੇ ਬੱਚੇ ਲਮਕਾ ਲੈ, ਲੈ ਲੈ। ਉਹ ਸਪੋਲੀਆ ਜਿਹੋ ਜਿਹਾ ਤੇਰਾ ਮੂੰਹ ਆ, ਕਦੇ ਦੋ ਸੱਪ ਦੇਖਿਆ ਇਕੱਠੇ ਤੂੰ? ਦੋ ਸੱਪ ਦੇ ਬੱਚੇ ਲਮਕਾ ਲੈ। ਆ ਜਾਂਦੇ ਆ ਪਤਾ ਨਹੀਂ ਕਹੇ ਜੇ ਕਹੇ ਜੇ। ਚੱਲ ਭੱਜ ਇੱਥੋਂ। ਉਹ ਚੱਲ ਇੱਕ ਜੀਤੇ ਜੈਲਦਾਰ ਦਾ ਸੁਣਾ ਦੇ। ਹਾਂ, ਜੀਤੇ ਜੈਲਦਾਰ ਦਾ ਕਿਹੜਾ ਸੁਣਨਾ? ਉਹ ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ, ਮਿੱਤਰਾਂ ਨੂੰ ਮੁਖੜਾ ਦਿਖਾਉਣ ਦੇ ਲਈ। ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ, ਮਿੱਤਰਾਂ ਨੂੰ ਮੁਖੜਾ ਦਿਖਾਉਣ ਦੇ ਲਈ। ਤੇਰੇ ਲਈ ਖੇਤਾਂ ਦੇ ਵਿੱਚ ਬੀਜਤੀ ਸਰੋਂ, ਗੰਦਲਾਂ ਦਾ ਸਾਗ ਖਵਾਉਣ ਦੇ ਲਈ। ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ, ਮਿੱਤਰਾਂ ਨੂੰ ਮੁਖੜਾ ਦਿਖਾਉਣ ਦੇ ਲਈ। ਨਾ ਤੇਰੇ ਸ਼ਹਿਰ ਜਾਂਦੇ ਦੇ ਪੈਰ ਦੁਖਦੇ ਓਏ, ਤੂੰ ਵਗ ਜਾ ਸ਼ਹਿਰ ਬਹਾਨਾ ਲਾ ਕੇ। ਨਾਲੇ ਕਿਹੜਾ ਇੱਥੇ ਤੂੰ ਸਾਗ ਬੀਜਿਆ, ਕਣਕ ਨੂੰ ਪਾਣੀ ਹਜੇ ਤੇਰਾ ਲਾਉਣ ਵਾਲਾ ਪਿਆ। ਆ ਜਾ ਨੀ ਬਹਾਨਾ ਲਾ ਕੇ ਸੈਰ ਦਾ ਕਰੋ, ਵੱਡੇ ਆਏ ਆਸ਼ਿਕ। ਚੜ੍ਹਦੇ ਤੋਂ ਚੜ੍ਹਦਾ ਆਉਂਦਾ ਇੱਕ। ਚੱਲ ਭੱਜ ਇੱਥੋਂ। ਅਗਲਾ ਆ ਜਾਓ ਵੀ। ਉਹ ਗੁਰਮੇਲ ਚਾਚਾ, ਉਹ ਗੁਰਮੇਲ ਚਾਚਾ। ਉਹ ਤੈਨੂੰ ਮੈਂ ਕਿੰਨੀ ਵਾਰ ਕਿਹਾ, ਮੈਨੂੰ ਘਰੇ ਗੁਰਮੇਲ ਚਾਚਾ ਕਿਹਾ ਕਰ, ਇੱਥੇ ਮੈਂ Google ਆ। ਡਿਊਟੀ ਤੇ ਮੇਰਾ ਸਿੱਧਾ ਨਾਂ ਲਿਆ ਕਰ। ਉਹ ਸਾਡਾ ਕੱਟਾ ਗਵਾਚ ਗਿਆ।
ਕੱਟਾ ਖੋ ਗਿਆ ਹੈ? ਅੱਛਾ, ਤਾਂ ਤੂੰ ਹੁਣ ਕਹਿੰਦਾ ਵੀ ਮੈਂ ਕੱਟਾ ਲੱਭ ਕੇ ਲਿਆਵਾ ਨਾ, ਮੈਂ ਤੁਹਾਡਾ ਚੌਂਕੀਦਾਰ ਲੱਗਿਆ ਓਏ? ਲੱਭਦੇ ਬਾਈ ਬਣ ਕੇ। ਜੈ ਖਾਨੀ ਕੋਈ ਵੀ ਚੀਜ਼ ਖੋਂਦੀ ਹੈ ਮੇਰੇ ਕੋਲ ਆ ਜਾਂਦੇ ਹੋ, ਕਦੇ ਸੂਈ ਤੱਕ ਖੋਂਦੀ ਹੈ ਤਾਂ ਮੇਰੇ ਕੋਲ ਆ ਜਾਂਦੇ ਹੋ। Google, ਉਹ ਮੇਰੀ ਸੂਈ ਖੋ ਗਈ ਯਾਰ, ਲੱਭ ਕੇ ਦੇਈ। ਮੈਂ ਸਾਰੇ ਪਿੰਡ ਦਾ ਚੌਂਕੀਦਾਰ ਲੱਗਿਆ? ਕਦੇ ਕੋਈ ਗਾਣਾ ਸੁਣਨ ਆ ਜਾਂਦਾ, ਕਦੇ ਕੋਈ ਕੱਟਾ ਖੋਂਦਾ ਤੁਹਾਡਾ। ਕਮਾਲ ਕਰਦੇ ਹੋ। ਚੱਲ ਭੱਜ ਇੱਥੋਂ, ਚੱਲ।